ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਸੂਈਆਂ ਸਵਾਈਆਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ। ਇੱਕ ਆ ਝੋਟੀ ਗੱਭਣ ਤੁਹਾਨੂੰ ਦਿਖਾਵਾਂਗੇ, ਇੱਕ ਆ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਹਰਪਾਲ ਵੀਰ ਨਾਲ ਕਰਦੇ ਆ ਤੇ ਪੁੱਛਦੇ ਆ ਇਹਨਾਂ ਬਾਰੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦੇ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9914594494 ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਗੱਭਣ ਝੋਟੀ ਤੋਂ ਹੀ ਕਰ ਲਈਏ ਆਪਾਂ, ਨੀਲੀ ਦੀ ਝੋਟੀ।
ਹਾਂ, ਗੱਬਣ ਤੋਂ ਕਰ ਦੋ, ਨੀਲੀ ਦੇ।
ਹਾਂ, ਦੇਖ ਸਕਦੇ ਚਿਹਰਾ ਬੜਾ ਇਹਦਾ ਪਿਆਰਾ ਜੀ, ਅੱਖਾਂ ਦੋਵੇਂ ਬਿੱਲੀਆਂ ਵਾ, ਪੂਰੇ ਜਿਹੜੇ ਕੱਟ ਵਾਲੀ ਝੋਟੀ ਆ ਜਿਹੜੀ। ਦੱਸੀਏ ਵੀਰ ਜੀ, ਕਿੰਨਵਾਂ ਸੂਆ ਜਿਹਦਾ?
ਇਹ ਦੂਸਰਾ ਸੂਆ ਹਰਪ੍ਰੀਤ ਸੂਣਾ ਆ।
ਠੀਕ ਆ।
ਤੇ ਬੜੇ ਵੀਰਾਂ ਭਰਾਵਾਂ ਦੀ ਡਿਮਾਂਡ ਵੀ ਸਾਨੂੰ ਕੱਟ ਵਾਲੀ ਝੋਟੀ ਚਾਹੀਦੀ ਆ।
ਠੀਕ ਆ।
ਨੀਲੀ ਦੀ। ਤੇ ਬੜੇ ਸਪੈਸ਼ਲ ਵੀਰਾਂ ਵਾਸਤੇ ਲੈ ਗਿਆ ਮੈਂ ਨਾ, ਉਹ ਆਪਾਂ ਬੂਰੀ ਲੀਲੀ ਰੱਬ ਦੀ ਪਾਈ ਸੀ ਨਾ।
ਠੀਕ ਹੈ। ਅੱਛਾ।
ਮੈਂ ਹਰਪ੍ਰੀਤ ਇੱਕ ਬੰਦੇ ਨੇ 50 ਫੋਨ ਲਾਏ ਉਹ ਝੋਟੀ ਦੇ।
ਅੱਛਾ।
ਤੇ ਚਵਾਰੇ ਜਿੰਜਰ ਵਾਰੇ ਆਈ ਉਹਦੇ ਸਾਰਾ ਹੀ ਮਾਲ ਵੇਚ ਗਿਆ।
ਅੱਛਾ।
ਉਹ ਹਰਪ੍ਰੀਤ ਆਂਦਾ ਸੀ ਵੀ ਮੈਂ ਘੱਟੋ ਘੱਟ ਤੇ 8-9 ਵੀਡੀਓ ਵੇਖ ਕੇ ਤੇਰੀਆਂ ਮੰਨ ਲਓ ਵੀ ਲਾਇਆ ਸੀ ਫੋਨ।
ਅੱਛਾ।
ਜਦੋਂ ਮੇਰੀ ਵਾਰੀ ਹੁੰਦੀ ਸਾਰਾ ਹੀ ਮਾਲ ਵੇਚ ਜਾਂਦਾ।
ਠੀਕ ਆ, ਓਨਾ ਚਿਰ ਬਿਜੀ ਤੁਰਿਆ ਰਹਿੰਦਾ ਹੋਣਾ ਵਾ।
ਬਿਜੀ ਤੁਰਿਆ ਰਹਿੰਦਾ ਹਰਪ੍ਰੀਤ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਨੀਲੀ ਦੀ ਝੋਟੀ ਦੇ ਤੇ ਫੋਨ ਬੜੇ ਆਏ ਹੋਣੇ ਉਦਣ ਬੂਰੀ ਦੇ।
ਮੈਂ ਨਾ ਹਰਪ੍ਰੀਤ ਲੀਲੀ ਬੂਰੀ ਦੇ ਅਜੇ ਤੱਕ ਫੋਨ ਆਉਂਦਾ ਆ।
ਠੀਕ ਆ।
ਲੋਕੀ ਮੈਂ WhatsApp ਤੇ ਇੰਨੇ ਮੈਸੇਜ ਘਲਾਉਂਦਾ, ਕੋਈ ਅੰਤ ਹੀ ਕੋਈ ਨਹੀਂ।
ਠੀਕ ਆ।
ਹਾਂਜੀ ਹਾਂਜੀ।
ਠੀਕ, ਚਲੋ ਕੋਈ ਨਹੀਂ, ਫੇਰ ਕਿਤੇ ਲੱਭ ਕੇ ਪਾਇਓ।
ਹਾਂ, ਫੇਰ ਲੱਭ ਕੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਹਰਪ੍ਰੀਤ ਘਰ ਵਾਲਿਆਂ ਦੇ 13-14 ਕਿਲੋ ਪਹਿਲੇ ਸੂਏ ਸਟਾਰਟਿੰਗ ਤੇ ਦੁੱਧ ਦਿੱਤਾ ਇਹਨੇ।
ਅੱਛਾ।
ਹਾਂਜੀ ਹਾਂਜੀ।
ਤੇ ਐਤਕੀਂ ਕਿੰਨਾ ਕੁ ਚਵਾਈ ਜਾਊ?
ਐਤਕੀ 15 ਪਲੱਸ ਹੀ ਚੱਲੂਗੀ ਹਰਪ੍ਰੀਤ, ਹਫਤਾ ਪਿਆ ਸੂਣ ਚ ਜੇ।
ਤੋਰੋ ਹਾਂ ਫਿਰ ਇੱਕ ਵਾਰੀ। ਭਾਰੀ ਝੋਟੀ ਆ ਜਿਹੜੀ ਪੂਰੀ, ਪਿੱਛੇ ਵੀ ਆਪਾਂ ਪਿੱਠ ਪੁੜੇ ਦੇ ਵੀ ਆਪਾਂ ਦੇਖ ਸਕਦੇ ਹਾਂ, ਨਿੱਗਰ ਆ ਪੂਰੀ ਜਿੰਨੀ ਵੀ ਹੈਗੀ ਆ। ਅਜੇ ਇੱਕ ਹਫਤਾ ਜਿਹੜਾ ਕਹਿੰਦੇ ਕਿ ਸੂਣ ਚ ਖੜਦੀ ਆ। ਤੇ ਥੱਲੇ ਆਪਾਂ ਦੇਖ ਸਕਦੇ ਚੰਗੀ ਤਿਆਰ ਹੋਈ ਹੈ। ਲੈ ਜਾਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਕਾਫੀ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਤੇ ਸਾਂਭੀ ਸੁੰਭੀ ਵੀ ਚੰਗੀ ਆ ਅਸਲ। ਤੇ ਇਹਦਾ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ ਜਿਹੜਾ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂ, ਮੰਨ ਲਓ ਵੀ ਹੁਣ ਜੇ ਕੋਈ ਵੀਰ ਭਰਾ 4 ਦਿਨ ਸਾਂਭੂਗਾ, ਹੁਣ ਮੁੱਲ ਹੋਰ ਹੋਊ, ਜੇ ਸੂਈ ਸਵਾਈ ਦੇਵਾਂਗੇ ਫਿਰ ਮੁੱਲ ਹੋਰ ਹੋਊ।
ਹਾਂਜੀ। ਠੀਕ, ਬਾਕੀ ਤਿਆਰ ਹੀ ਆ ਲਗਭਗ, ਬਹੁਤਾ ਟਾਈਮ ਵੀ ਨਹੀਂ ਖੜਨਾ ਇਹਨੇ। ਆ ਥਣ ਇਸ ਤਰ੍ਹਾਂ ਵੀ ਦੇਖ ਸਕਦੇ ਜੀ।
ਹਾਂ, ਪਿੱਛੇ ਦੀ ਤੇ ਥਣਾਂ ਦੀ ਹਰਪ੍ਰੀਤ ਸਾਡੀ ਗਾਰੰਟੀ ਹੋ, ਜਿਹੜਾ ਕੋਈ ਵੀਰ ਭਰਾ ਆਨਲਾਈਨ ਮੰਗਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਤੋਕੜ ਗੱਭਣ ਜੇ?
ਤੋਕੜ ਗੱਭਣ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 4.5 ਮਹੀਨੇ ਚੈੱਕ ਪਾਸ ਹਰਪ੍ਰੀਤ ਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਹਰਪ੍ਰੀਤ ਜੀ ਉਹਨਾਂ ਘਰੋਂ 8 ਕਿਲੋ ਮਿਣ ਕੇ ਲਿਆਏ ਹਾਂ।
ਅੱਛਾ
ਸਾਡੇ ਕੋਲ ਆਣ ਕੇ 2 ਕਿਲੋ ਕਢਾ ਕੇ ਤੇ 6 ਕਿਲੋ ਦੁੱਧ ਜੇ।
ਅੱਛਾ
ਐਦਾਂ ਮੰਨ ਲਓ ਬਹਿ ਜਾਣਾ, ਕੋਈ ਮੈਨੂੰ ਟੀਕਾ ਨਹੀਂ ਲਾਉਣਾ, ਕੋਈ ਪਾੜਾ ਨਹੀਂ ਪਾਉਣਾ।
ਅੱਛਾ, 6 ਕਿਲੋ ਦੁੱਧ ਆ।
6 ਕਿਲੋ ਦੁੱਧ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਸੱਜਰ ਨੇ ਵੀ ਇਹਨੇ ਦੁੱਧ ਚੰਗਾ ਚਵਾਇਆ ਹੋਣਾ।
ਇਹ ਹਰਪ੍ਰੀਤ ਜੀ ਡੇਅਰੀ ਤੋਂ ਲਈ ਆ, ਸੱਜੇ ਤੇ ਆਂਦੇ 15-16 ਕਿਲੋ ਦੁੱਧ ਚੋ ਕੇ ਲਿਆ।
ਠੀਕ ਆ। ਬਾਕੀ ਭਾਰੇ ਪੱਲੇ ਦੀ ਮੱਝ ਇਹ ਵੀ ਚੰਗੇ ਕੱਦ ਕਾਠ ਵਾਲੀ ਆ। 4.5 ਮਹੀਨਿਆਂ ਦੀ ਗੱਭਣ ਆ ਜਿਹੜੀ, ਚੰਗੇ ਕੱਦ ਕਾਠ ਵਾਲੀ ਹੈ ਵੀ, ਪਿੱਠ ਪੁੜਾ ਇਹਦਾ ਵੀ ਚੰਗਾ ਆਪਾਂ ਦੇਖ ਸਕਦੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖਿਆ, ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਸਮਝ ਹੁੰਦੀ ਹੈ। ਜਿੰਨਾ ਕੋਈ ਪਸੰਦ ਆਉਂਦੀ ਇੱਥੇ ਆ ਕੇ ਵੇਖ ਕੇ ਖੜੇ। ਤੇ ਇਹਦਾ ਮੁੱਲ ਵੀਰ ਜੀ ਫਿਰ ਕੀ ਰੱਖਣਾ?
ਹਰਪ੍ਰੀਤ ਮੇਰਾ ਦਾ ਜਿੱਦਾਂ ਦਾ ਬਾਜ਼ਾਰ 60,000 ਕਰ ਲਈਏ।
ਕਰ ਦੋ ਜਾਇਜ਼ ਜਿਹਾ ਕਹੋ।
ਇਹ ਹਰਪ੍ਰੀਤ ਜਾਇਜ਼ ਹੀ ਕਰਾਂਗੇ, 52,000 ਚ ਪਹੁੰਚ ਹੀ ਕਰ ਦਾਂਗੇ, ਕਰ ਦਾਂਗੇ ਹਰਪ੍ਰੀਤ ਜੀ।
100 ਕਿਲੋਮੀਟਰ ਤੱਕ। ਠੀਕ ਹੈ ਜੀ। ਤੇ ਬਾਕੀ ਥਣ ਇਹਦੇ ਗਾੜੀਆਂ ਵੀ ਦੇਖ ਸਕਦੇ ਜੀ, ਚੰਗੇ ਗੈਪ ਤੇ ਮਿਲਕ ਵੇਨ ਵੀ ਚੰਗੀ ਹੈ। ਜਦੋਂ ਤਿਆਰ ਹੋਈ ਚੰਗੀ ਤਿਆਰ ਹੋਣੀ ਹੈ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਝੋਟੀ। ਸੋਹਣੀ ਝੋਟੀ ਹੈ ਜਿਹੜੀ, ਇਹ ਵੀ ਚੰਗੇ ਕੱਦ ਕਾਠ ਵਾਲੀ ਹੈ। ਤੇ ਥੱਲੇ ਵੀ ਜਿਹੜੀ ਕਾਫੀ ਸਫਾਈ 'ਚ ਆ। ਦੱਸੀਏ ਵੀਰ ਜੀ ਕਿੰਨਵਾਂ ਸੂਆ ਜੇ ਇਹਦਾ?
ਇਹ ਪਹਿਲਾ ਸੂਆ ਹਰਪ੍ਰੀਤ ਜੀ ਸੂਈ, ਮੂੰਹੋਂ ਚਾਰ ਦੰਦ ਜੀ।
ਅੱਛਾ
ਤੇ ਸੂਈ ਨੂੰ 10-15 ਦਿਨ ਹੋ ਗਏ, ਕੱਟੀ ਇਹਦੀ ਮਰ ਗਈ ਆ।
ਹਾਂਜੀ।
ਕੱਟੀ ਇਹਦੀ ਹਰਪ੍ਰੀਤ ਜੀ ਮਰ ਗਈ ਆ, ਪਈ ਜੋ ਕੱਟੀ ਇਹਦੀ।
ਅੱਛਾ, ਆਹ ਕੱਟੀ ਹੈ ਜਿਹੜੀ, ਬੱਚਾ ਇਹਦਾ ਜਿਹੜਾ ਮਰ ਗਿਆ ਵਾ, ਆਹ ਦੇਖ ਸਕਦੇ ਜੀ।
ਹਾਂਜੀ
ਤੇ ਹੁਣ ਮਿਲੂਗੀ ਕਿੱਦਾਂ ਫਿਰ ਵੀਰ ਜੀ ਇਹ?
ਹਰਪ੍ਰੀਤ ਜੀ, ਜਿਹੜਾ ਮਰਜ਼ੀ ਵੀਰ ਭਰਾ ਲੈ ਜੇ, ਭਾਵੇਂ ਦਿਹਾੜੀ ਦੇ ਚਾਰ ਆਨਾ ਚੋਲੇ, ਇਦਾਂ ਰੱਸਾ ਸੁੱਟ ਸੁੱਟ ਕੇ, ਇਦਾਂ ਦੀ ਮਿੱਠੀ ਝੋਟੀ ਹੈ।
ਅੱਛਾ, ਠੰਡੀ ਧੀਰੀ ਹੈ।
ਕੋਈ ਟੀਕਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਚਾਰ ਟਾਈਮ ਭਾਵੇਂ ਦਿਹਾੜੀ ਦੇ ਚੋਂਦਾ ਰਵੇ ਕੋਈ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਹੈਗਾ 14 ਕਿਲੋ।
ਅੱਛਾ
ਇਹਨੇ ਦਿਹਾੜੀ ਉਦੋਂ ਬੱਚੇ ਦਾ ਕੀਤਾ ਹੀ, ਹੁਣ ਇਹਦੇ ਥੱਲੇ 11-12 ਕਿਲੋ ਤਿਆਰ ਜੇ।
ਠੀਕ ਹੈ।
ਹਾਂਜੀ।
ਤੇ ਉਤਰਾ ਵੀਰ ਜੀ ਬੱਚਾ ਕਦੋਂ ਕੁ ਦਾ ਮਰਿਆ ਇਹਦਾ?
ਇਹ ਪਰਸੋਂ ਸ਼ਾਮੀ ਇਹ ਮਰ ਗਿਆ ਹਰਪ੍ਰੀਤ ਜੀ।
ਅੱਛਾ, ਪਰਸੋਂ ਸ਼ਾਮੀ ਮਤਲਬ।
ਹਾਂਜੀ ਹਾਂਜੀ, ਤੇ ਅਸੀਂ ਆਖਿਆ ਚੱਲ ਵੀਡੀਓ ਬਣਾਉਣੀ ਦੇ ਵਿੱਚ ਦਿਖਾ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ,
ਚਲੋ ਫਿਰ ਤੋਰ ਦਈਏ ਕਰੀ ਨਾ। ਤੇ ਉਸ ਤੋਂ ਬਾਅਦ ਮਤਲਬ ਜਿਹੜੇ 2-3 ਡੰਗ ਚਵਾਈ ਹੋਈ ਆ, ਇਸ ਤਰ੍ਹਾਂ ਹੀ ਹੋਈ ਆ।
ਮੈਂ ਨਾ ਇਦਾਂ ਹੀ ਹਰਪ੍ਰੀਤ ਜੀ ਹੋਈ ਆ ਤੇ।
ਅੱਛਾ ਠੀਕ ਹੈ।
ਹਾਂਜੀ ਹਾਂਜੀ,
ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਹੁਣ 11-12 ਕਿਲੋ ਦਾ ਆਈਡੀਆ ਲਾ ਲਓ ਤੁਸੀਂ।
11-12 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰ ਜੀ ਬੱਚਾ ਹੁੰਦਾ ਤੇ ਫਿਰ ਤੇ ਲੱਖ ਰੁਪਈਏ ਦੀ।
ਹਾਂਜੀ।
ਹੁਣ 85 ਦੀ ਦੇ ਦਈਏ।
ਕਰ ਦਈਏ ਵਿੱਚ ਮਾਨ।
ਤੁਸੀਂ ਦੱਸ ਦਿਓ ਜਿੰਨਾ ਕਰਾਉਣਾ ਕਰਾ ਲਓ।
ਕਿੰਨਾ?
ਤੁਸੀਂ ਦੱਸ ਦਿਓ ਰੁਪਏ ਜੀ।
ਕਿੰਨੇ ਦੀ ਦੇ ਦਈਏ?
ਦੋ ਛੱਡ ਦੇਣੇ ਰੁਪਏ ਜੀ।
ਦੋ ਹੀ ਛੱਡਣਾ ਜੀ?
ਤੁਸੀਂ ਦੱਸ ਦਿਓ। ਝੋਟੀ ਤਾਂ ਹਰਪ੍ਰੀਤ ਜੀ 1.25 ਲੱਖ ਦੀ ਸੀ ਤੇ।
ਮੈਂ ਤੇ ਠੀਕ ਹੈ, ਪੂਰੇ 80 ਚ ਕਰ ਦਈਏ ਪਹੁੰਚ।
ਹਾਂਜੀ, ਚਲੋ 80 ਚ ਕਰ ਦੇਣੇ ਰੁਪਏ ਜੀ, ਕਰ ਦੇਣਾ ਰੁਪਏ ਜੀ।
ਠੀਕ ਹੈ ਜੀ, ਠੀਕ ਹੈ। ਗਾਵਾਂ ਦਿਖਾਈਏ ਹੁਣ ਜਿਹੜੀਆਂ ਦਿਖਾਉਣੀਆਂ ਤੁਹਾਨੂੰ। ਨਿੱਕਾ ਵੀ ਸੂਈ ਸਵਾਈ ਹੈ, ਗਾਵਾਂ ਦੋਵੇਂ ਸੂਈਆਂ ਸਵਾਈਆਂ ਵਾ। ਤੋਰੋ ਹਾਂ ਵੀਰ ਜੀ ਕਰੀ ਨੂੰ। ਕਾਰਾ ਜਿਹਾ ਸਰੀਰ ਹੈ ਇਹਦਾ, ਨਾ ਬਹੁਤਾ ਵੱਡਾ ਹੈ ਤੇ ਨਾ ਬਹੁਤਾ ਛੋਟਾ।
ਪਹਿਲਾ ਸੂਆ ਹਰਪ੍ਰੀਤ ਜੀ ਸੂਈ ਨੇ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਸੂਈ ਪਰਸੋਂ ਰਾਤ ਦੀ ਸੂਈ ਹਰਪ੍ਰੀਤ ਜੀ।
ਅੱਛਾ, ਪਰਸੋਂ ਦੀ ਸੂਈ ਦੱਸਦੇ। ਤੇ ਇਹਦੇ ਕਿੰਨੇ ਚ ਪਹੁੰਚ ਕਰਨੀ ਵੀਰ ਜੀ ਫਿਰ?
ਇਹਦੇ ਰੁਪਏ 40 ਚ ਨਾ ਕਰ ਦਈਏ।
ਨਹੀਂ ਇਹ ਦੁੱਧ ਕਿੰਨਾ ਉਤਰਾ ਇਹਦੇ ਕੋਲ
ਦੁੱਧ ਹਰਪ੍ਰੀਤ ਜੀ 13 ਕਿਲੋ ਤਿਆਰ ਆ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਬੋਲੇ ਤੁਰੀ ਦੁੱਧ ਤੇ ਭਰਦੀ 15-16 ਕਿਲੋ।
ਠੀਕ ਹੈ,
ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਹੈ।
ਜਾਇਜ਼ ਜਿਹਾ ਕਰ ਦਈਏ ਫਿਰ, ਕੱਦ ਦੇ ਹਿਸਾਬ ਨਾਲ ਕਰ ਦੋ ਇਹਦਾ ਮੁੱਲ ਫਿਰ।
ਤੁਸੀਂ ਦੱਸ ਦਿਓ ਰਵੀਰ ਜੀ ਜੱਸ ਨੂੰ, ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ।
ਜਾਇਜ਼ ਜਿਹਾ, ਨੋਰਮਲ ਜਿਹਾ ਹੀ। 38,000 ਕਰਨੀ ਵਿੱਚ ਪਹੁੰਚ।
ਹਾਂਜੀ, 37,000 ਰੁਪਈਏ ਪਹੁੰਚ ਹੀ ਕਰ ਦਾਂਗੇ 100 ਕਿਲੋਮੀਟਰ ਤੱਕ।
ਅੱਛਾ, 100 ਕਿਲੋਮੀਟਰ ਤੱਕ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਐਂਡ ਤੇ ਗਾਂ। ਤੋਰ ਦੋ ਇਹਨੂੰ ਵੀ ਇੱਕ ਵਾਰੀ, ਬੱਚੇ ਇਹਨਾਂ ਦੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਹਾਂ, ਅੱਛਾ, ਜਿਹੜੀ ਹੁਣ ਵਿਖਾਉਣ ਲੱਗੇ ਆ ਵੱਛੀ ਕਾਫੀ ਖੂਬਸੂਰਤ ਹੈ ਇਹਦੇ ਮਗਰ ਚੰਗੇ ਟੀਕੇ ਦੀ ਵੱਛੀ ਹੈ।
ਆਹ ਰੁਪਈਏ ਜਿਹੜੀ ਵੱਛੀ ਆ ਨਾ, ਐ ਗਾਂ ਦੀ ਆ ਜਿਹੜੀ ਹੁਣ ਹਾਂਜੀ ਦਿਖਾਉਣ ਲੱਗੇ ਆ। ਤੇ ਆਹ ਜਿਹੜੀ ਵੱਛੀ ਆ ਨਾ ਰੁਪਈਏ, ਜਿਹੜੀ ਪਹਿਲੀ ਗਾਂ ਦਿਖਾਈ ਆ, ਨਾੜੂ ਇਹਦੇ ਨਾਲ ਹੀ ਆ।
ਠੀਕ ਆ, ਛੋਟੀ ਵੱਛੀ ਜਿਹੜੀ ਹੁਣੇ ਦਿਖਾਈ, ਨਾੜੂ ਜਿਹੜਾ ਤਾਜ਼ਾ ਹੀ ਆ ਇਹਦੇ ਨਾਲ ਬਿਲਕੁਲ, ਦੋਵੇਂ ਤਾਜ਼ੀਆਂ ਹੀ ਆ ਜਿਹੜੀਆਂ ਬਿਲਕੁਲ।
ਹਾਂਜੀ, ਦੋਵੇਂ ਵੱਛੀਆਂ ਰੁਪਈਏ ਚੰਗੀਆਂ।
ਠੀਕ ਹੈ। ਇਹਦਾ ਕਿੰਨਵਾਂ ਸੂਆ ਵੀਰ ਜੀ?
ਇਹਦਾ ਵੀ ਹਰਪ੍ਰੀਤ ਪਹਿਲਾ ਹੀ ਹੈ ਜੀ, ਛਿੱਗੀ ਮੂੰਹ ਏ।
ਠੀਕ ਹੈ।
ਰੰਗ ਰੂਪ ਦੀ ਇਹ ਵੀ ਠੀਕ ਹੈ ਜਿਹੜੀ। ਤੇ ਇਹਨੂੰ ਕਿੰਨੇ ਦਿਨ ਹੋਏ ਉਤਰਾ ਵੀਰ ਜੀ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ 12-13 ਦਿਨ ਹੋ ਗਏ ਸੂਈ ਨੂੰ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਥੱਲੇ ਹਰਪ੍ਰੀਤ 11-12 ਕਿਲੋ ਦੁੱਧ ਤਿਆਰ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਇਹ ਵੀ ਹਰਪ੍ਰੀਤ ਜੀ ਉਹਨੇ 37 ਦੀ ਦੇ ਦਾਂਗੇ।
ਅੱਛਾ, ਪਹੁੰਚ ਹੀ ਆ ਵਿੱਚ ਹੀ।
ਹਾਂਜੀ, ਇਹ ਵੀ ਪਹੁੰਚ ਪਹੁੰਚ ਵਿੱਚੇ ਕਰ ਦਾਂਗੇ 37 ਦੀ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਇਹ ਹਰਪ੍ਰੀਤ ਜੀ ਬੇਨਤੀ ਹੈ ਵੀ ਇੱਥੇ ਆਓ, ਆਪਣੀ ਚਵਾਈ ਪਾਸ ਆਪਣੀ ਤਸੱਲੀ ਕਰਕੇ।
ਆਪਣੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਇਹਦੇ ਥਣ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ, ਪਸਮ ਕੇ ਥਣ ਜਿਹੜਾ ਕਿੰਨੇ ਕੀ ਵਧੀਆ ਕਰਦੀ ਹੈ।
ਥਣ ਵੀ ਪਸਮ ਕੇ ਬੜਾ ਤਗੜਾ ਕਰ ਦਿੰਦੀ ਹੈ।
ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਖੜੋ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਓ। ਬਾਕੀ ਵੀਡੀਓ 'ਚ ਕੋਈ ਵੀ ਪਸ਼ੂ ਖੜਦੇ ਜੇ, ਉਹਦੇ ਸਾਰੇ ਨਫੇ ਦੇ ਵੀ ਜ਼ਿੰਮੇਵਾਰ ਤੁਸੀਂ ਜੇ, ਤੇ ਜੇ ਕੋਈ ਨੁਕਸਾਨ ਹੁੰਦਾ ਤੇ ਉਹਦੇ ਵੀ ਜ਼ਿੰਮੇਵਾਰ ਤੁਸੀਂ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।